Waheguru ji ਕਾ ਖਾਲਸਾ, waheguru ਜੀ ਕੀ ਫਤਿਹ ਜੀ। ਇਹ ਵੀਰ ਰਾਮ ਸਿੰਘ ਦਾ ਆਪਣਾ ਦੱਸਦਾ, ਰਾਮ ਨੇਪਾਲ ਦਾ ਦੱਸਦਾ ਆਪਣੇ ਆਪ ਨੂੰ। ਤੁਸੀਂ ਵੀਡੀਓ ਦੇਖੀ ਆ, ਲੁਧਿਆਣੇ ਰੇਲਵੇ ਸਟੇਸ਼ਨ ਦੇ ਬਾਹਰੋਂ ਲੈ ਕੇ ਆਏ ਸੀ। ਇਹਨਾਂ ਦੀ ਹਾਲਤ ਇੰਨੀ ਕੁ ਖਰਾਬ ਆ, ਇੰਨੀ ਕੁ ਮਾੜੀ ਆ। ਇਹਨਾਂ ਦੀ ਚੈਸਟ ਦਾ ਐਕਸ-ਰੇ ਆ। ਡਾਕਟਰ ਸਾਹਿਬ, ਕੀ ਹੋਇਆ ਐਕਸ-ਰੇ 'ਚ?
ਇਹਨਾਂ ਦੀ ਦੋਨੋਂ ਸਾਈਡ ਤੇ ਕਾਫੀ ਜ਼ਿਆਦਾ ਕੰਸੋਲੀਡੇਸ਼ਨ ਹੈ।
ਓਕੇ,
ਲੈਫਟ ਸਾਈਡ ਸਾਰੀ ਉੱਡੀ ਪਈ ਹੈ, ਉਸਦਾ ਨਿਮੋਨੀਆ ਵੀ ਹੋ ਸਕਦਾ ਹੈ ਜਾਂ ਟਿਊਬਰਕਲੋਸਿਸ ਵੀ ਹੋ ਸਕਦਾ ਹੈ।
ਨਹੀਂ, ਟੀਬੀ ਦੀ ਬਿਮਾਰੀ ਜਾਂ ਨਮੂਨੀਆ ਕਰਕੇ।
ਜਾਂ ਨਮੋਨੀਆ, ਹਾਂ, ਇਹ ਦੋਨੋਂ।
ਜਿਵੇਂ ਐਕਸ-ਰੇ ਦਾ ਆਹ ਪਾਸਾ ਕਾਲਾ ਦਿੰਦਾ, ਇਹ ਪਾਸਾ ਚਿੱਟਾ ਹੀ ਦਿੰਦਾ।
ਉਹ ਸਾਰਾ ਚਿੱਟਾ ਫਿਰਦਾ ਪਿਆ, ਹਾਂ।
ਮਤਲਬ ਇੱਕ ਸਾਈਡ ਦਾ ਫੇਫੜਾ ਫੇਫੜਾ, ਇੱਕ ਸਾਈਡ ਦਾ ਲੰਗਸ ਬਿਲਕੁਲ ਖਤਮ ਹੋ ਚੁੱਕਿਆ। ਇਸ ਟਾਈਮ ਬਹੁਤ ਕ੍ਰਿਟੀਕਲ ਕੰਡੀਸ਼ਨ ਦੇ ਵਿੱਚ ਹੀ ਨਿਕਲ ਰਹੇ ਨੇ ਰਾਮ ਜੀ। ਜੇ ਇਹਨਾਂ ਨੂੰ ਕੋਈ ਪਹਿਚਾਣਦਾ ਵਾ, ਜੇ ਕੋਈ ਜਾਣਦਾ ਵਾ, ਤਾਂ ਪਲੀਜ਼ ਸਾਡੇ ਨਾਲ ਸੰਪਰਕ ਕਰੋ, ਤਾਂ ਜੋ ਇਹਨਾਂ ਦੇ ਆਪਣੇ ਆਉਣ, ਥੋੜਾ ਇਹਨਾਂ ਨੂੰ ਹੌਸਲਾ ਹੋਵੇ। ਡਾਕਟਰ ਸਾਹਿਬ ਉਹਨਾਂ ਨੇ ਆਪਣੇ ਵੱਲੋਂ ਬੈਸਟ ਟੂ ਬੈਸਟ ਕਰ ਰਹੇ ਨੇ। ਇਸ ਟਾਈਮ ਵੈਂਟੀਲੇਟਰ ਮਸ਼ੀਨ ਇਹ ਆਪਾਂ ਜਿਹੜੀ ਸਪੋਰਟ ਦਿੱਤੀ ਹੋਈ ਹੈ, ਕਿੰਨੀ ਹੈ ਜੀ? ਫੁੱਲ ਸਪੋਰਟ ਤੇ ਹੈ।
ਇਹ ਤਾਂ ਨਾਈਨ ਨਾ ਹੈ, ਨੱਬੇ ਆਕਸੀਜਨ ਕੀਤੀ ਆ।
ਓਕੇ,
ਅਸੀਂ ਹੌਲੀ ਹੌਲੀ ਜੇ ਇਹਨਾਂ ਬਿਨਾਂ ਮੇਨਟੇਨ ਕਰਨ ਲੱਗ ਗਏ ਤਾਂ ਹੌਲੀ ਹੌਲੀ ਘਟਾਵਾਂਗੇ।
ਹੂੰ
ਅਸੀਂ ਐਂ ਚਾਹੁੰਦੇ ਹਾਂ ਜੇ ਪੂਰੀ ਹੰਡਰਡ ਤੇ ਕਰ ਦਾਂਗੇ, ਫਿਰ ਤਾਂ ਪੂਰੀ ਸਪੋਰਟ ਆ ਵੀ ਉਹ ਆਪਣਾ ਵੀ ਥੋੜ੍ਹਾ ਸਾਹ ਲੈਣ ਦੀ ਉਹ ਕਰਨ, ਉਹ ਕੋਸ਼ਿਸ਼ ਕਰਨ।
ਹੰਡਰਡ ਪਰਸੈਂਟ ਸਪੋਰਟ। ਤੇ ਤੁਸੀਂ ਵੀ ਸਾਰੇ ਕੋਸ਼ਿਸ਼ ਕਰਿਓ, ਵੀਡੀਓ ਨੂੰ ਸ਼ੇਅਰ ਕਰਿਓ, ਇਹਨਾਂ ਦਾ ਘਰ ਲੱਭ ਜਾਵੇ, ਕਿਉਂਕਿ ਕੋਈ ਵੀ ਇਨਸਾਨ ਦੁਨੀਆ ਤੇ ਲਾਵਾਰਸ ਪੈਦਾ ਨਹੀਂ ਹੁੰਦਾ, ਕਿਸੇ ਨਾ ਕਿਸੇ ਹਾਲਾਤਾਂ ਦੇ ਕਾਰਨ ਆਪਣਿਆਂ ਤੋਂ ਦੂਰ ਹੋ ਜਾਂਦਾ। ਅਜੇ ਆਪਣਾ ਸਿਰਫ ਨਾਮ ਹੀ ਦੱਸਿਆ ਇਹਨਾਂ ਨੇ, ਰਾਮ ਨੇਪਾਲ ਦੱਸਿਆ, ਤੇ ਇੱਕ ਜਿੰਨਾ ਕਿ ਇਹਨਾਂ ਨੇ ਆਪਣਾ ਪਿੰਡ ਦਾ ਨਾਮ ਤੇ ਜ਼ਿਲ੍ਹਾ ਦੱਸਿਆ ਸੀਗਾ, ਉਹ ਵੀ ਅਸੀਂ ਨਾਲ ਸ਼ਾਰਟ ਲਾਇਆ ਜੀ। ਕਿੱਥੋਂ ਦਾ ਕਿੱਥੋਂ ਦਾ ਬਾਪੂ ਤੂੰ?
ਹਾਂ ਹਾਂ, ਮੈਂ ਹੀ ਪਾਈ ਸੀ ਇਹਨਾਂ ਨੂੰ।
ਕਿੱਥੋਂ ਦਾ ਰਹਿਣ ਵਾਲਾ? ਨੇਪਾਲ ਦਾ। कौन सा जिला है?
ਰਾਜਸਥਾਨ।
है
ਰਾਜਸਥਾਨ।
और गांव का नाम?
गांव का नाम पुरवारी।
पुरवाई।
पुरवारी।
बच्चे हैं तुम्हारे?
हाँ जी।
शादी हुई है तुम्हारी?
हाँ जी।
कितने बच्चे हैं?
दो।
क्या लड़का लड़की क्या है?
एक लड़का है।
लड़का है?
एक लड़का है।
तीन लड़का है?
नहीं।
ਤੁਸੀਂ ਵੀ ਸਮਝਿਓ ਕਿਹੜੇ ਏਰੀਏ ਦਾ ਨਾਮ ਲੈਂਦੇ ਆ। ਜੇ ਕੋਈ ਪਹਿਚਾਣਦਾ ਤਾਂ ਉੱਥੇ ਜ਼ਰੂਰ ਸੁਨੇਹਾ ਸਾਡਾ ਪਹੁੰਚਦਾ ਕਰੇ। ਵੀਡੀਓ ਨੂੰ ਜ਼ਰੂਰ ਸ਼ੇਅਰ ਕਰਿਓ। Waheguru ਜੀ ਕਾ ਖਾਲਸਾ, waheguru.